ਬੇਸ਼ੱਕ ਪੰਜਾਬ ਸਰਕਾਰ ਵੱਲੋਂ ਕਿਸਾਨਾਂ ਦੀ ਵਿਕੀ ਕਣਕ ਦਾ ਪੈਸਾ ਅਖਬਾਰਾਂ ਰਾਹੀਂ ਉਹਨਾਂ ਨੂੰ ਪਹੁੰਚਾ ਦਿੱਤਾ ਗਿਆ ਹੈ, ਪਰ ਜ਼ਮੀਨੀ ਹਕੀਕਤ ਇਸ ਤੋਂ ਬਿਲਕੁਲ ਹੀ ਉਲਟ ਨਜ਼ਰ ਆਉਂਦੀ ਹੈ। ਕਿਸਾਨਾਂ ਵੱਲੋਂ ਵੇਚੀ ਕਣਕ ਦਾ ਹਾਲੇ ਤੱਕ ਵੀ ਕਿਸਾਨਾਂ ਨੂੰ ਕੋਈ ਵੀ ਪੈਸਾ ਨਹੀਂ ਮਿਲਿਆ। ਇਸੇ ਤਹਿਤ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਕੌਮੀ ਪ੍ਰਧਾਨ ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਅੱਜ ਪਾਰਟੀ ਕਿਸਾਨ ਵਿੰਗ ਦੇ ਕੌਮੀ ਪ੍ਰਧਾਨ ਸਰਦਾਰ ਜਸਕਰਨ ਸਿੰਘ ਕਾਹਨ ਸਿੰਘ ਵਾਲਾ, ਪ੍ਰੋਫੈਸਰ ਮਹਿੰਦਰਪਾਲ ਸਿੰਘ, ਕੌਮੀ ਜਨਰਲ ਸਕੱਤਰ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਇਲਾਕਾ ਸਕੱਤਰ ਧਰਮ ਸਿੰਘ ਕਲੌੜ ਤੇ ਜ਼ਿਲ੍ਹਾ ਪ੍ਰਧਾਨ ਸ਼ਿੰਗਾਰਾ ਸਿੰਘ ਵਡਲਾ ਤੇ ਉਹਨਾਂ ਦੇ ਪਾਰਟੀ ਵਰਕਰਾਂ ਸਮੇਤ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੀਆਂ ਵੱਖ-ਵੱਖ ਮੰਡੀਆਂ ਦਾ ਦੌਰਾ ਕੀਤਾ ਗਿਆ। ਇਸ ਮੌਕੇ ਤੇ ਉਹਨਾਂ ਵੱਲੋਂ ਕਿਸਾਨਾਂ, ਮਜ਼ਦੂਰਾਂ ਤੇ ਆੜ੍ਹਤੀਆਂ ਨੂੰ ਆ ਰਹੀਆਂ ਦਰਪੇਸ਼ ਮੁਸ਼ਕਲਾਂ ਨੂੰ ਵੀ ਸੁਣਿਆ ਗਿਆ। ਕਿਸਾਨਾਂ ਦਾ ਕਹਿਣਾ ਹੈ ਕਿ ਉਹਨਾਂ ਵੱਲੋਂ ਕਣਕ ਵੇਚੀ ਜਾ ਚੁੱਕੀ ਹੈ, ਪਰ ਹਾਲੇ ਤੱਕ ਉਹਨਾਂ ਨੂੰ ਆਪਣੀ ਕਣਕ ਦਾ ਇੱਕ ਵੀ ਪੈਸਾ ਨਹੀਂ ਮਿਲਿਆ।
ਪੇਮੈਂਟ ਜਿਹੜੀ ਸਹੀ ਟਾਈਮ ਨਾਲ ਨਹੀਂ ਮਿਲ ਰਹੀ ਜੀ।
ਅੱਛਾ ਜੀ।
ਤੇ ਇੱਕ ਹਫ਼ਤੇ ਤੋਂ ਜ਼ਿਆਦਾ ਮੈਨੂੰ ਟਾਈਮ ਹੋ ਗਿਆ ਜੀ ਕਣਕ ਵੇਚੀ ਨੂੰ।
ਠੀਕ ਹੈ ਜੀ।
ਤੇ ਪੇਮੈਂਟ ਅਜੇ ਤੱਕ ਨਹੀਂ। ਮੰਗ ਤਾਂ ਅਸੀਂ ਇਹੀ ਕਰਦੇ ਹਾਂ ਵੀ 24 ਘੰਟੇ ਦੇ ਅੰਦਰ ਅੰਦਰ ਹੋਣੀ ਚਾਹੀਦੀ ਹੈ।
ਦੂਜੇ ਪਾਸੇ ਆੜ੍ਹਤੀਆਂ ਦਾ ਕਹਿਣਾ ਕਿ ਅਜੇ ਤੱਕ ਸਾਡੇ ਖਾਤੇ ਵਿੱਚ ਪੰਜਾਬ ਸਰਕਾਰ ਵੱਲੋਂ ਕੋਈ ਵੀ ਰਾਸ਼ੀ ਜਮ੍ਹਾਂ ਨਹੀਂ ਕੀਤੀ ਗਈ ਹੈ। ਕੀ ਦਿੱਕਤ ਕੀ ਆ ਰਹੀ ਹੈ ਵੀਰ ਜੀ ਆਪਾਂ ਨੂੰ?
ਦਿੱਕਤ ਜੀ ਬਹੁਤ ਸਲੋ ਹੈ ਲਿਫਟਿੰਗ।
ਕੀ ਕਾਰਨ ਕੀ ਆ ਤੁਸੀਂ ਮੰਨਦੇ?
ਇਹ ਤਾਂ ਹੁਣ ਠੇਕੇਦਾਰ ਇਹਨਾਂ ਦੇ ਚਹੇਤੇ ਆ ਤੇ ਉਹ ਆਪਣੀ ਮਰਜ਼ੀ ਦੇ ਨਾਲ ਹੌਲੀ ਹੌਲੀ ਕੰਮ ਚਲਾ ਰਹੇ ਆ। ਠੇਕੇ ਪਾ ਦਿੰਦੇ ਆ, ਲੇਬਰਾਂ ਹੈ ਨਹੀਂ ਜੀ ਉਹਨਾਂ ਕੋਲ। ਨਹੀਂ, ਅਖਬਾਰਾਂ 'ਚ ਆਇਆ ਜੀ, ਪਰ ਅਜੇ ਤਾਂ ਕੋਈ ਆਈ ਨਹੀਂ ਜੀ ਹੈ। ਅਖਬਾਰਾਂ 'ਚ ਤਾਂ ਅਜੇ ਸੰਭਾਵਨਾ ਹੀ ਹੈ ਨਾ ਜੀ।
ਹਾਂ ਜੀ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਆਗੂਆਂ ਦਾ ਕਹਿਣਾ ਹੈ ਕਿ ਪੰਜਾਬ ਸਰਕਾਰ ਵੱਲੋਂ ਇਹ ਸ਼ਰੇਆਮ ਕਿਸਾਨਾਂ, ਮਜ਼ਦੂਰਾਂ ਤੇ ਆੜ੍ਹਤੀਆਂ ਨਾਲ ਧੱਕੇਸ਼ਾਹੀ ਕੀਤੀ ਜਾ ਰਹੀ ਹੈ।
ਅੱਜ ਅਸੀਂ ਸਰਦਾਰ ਸਿਮਰਨਜੀਤ ਸਿੰਘ ਜੀ ਮਾਨ, ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਜੀ ਦਿਸ਼ਾ ਨਿਰਦੇਸ਼ਾਂ ਤੇ ਪੰਜਾਬ ਦੇ ਵਿੱਚ ਜੋ ਕਿਸਾਨੀ ਦਾ ਬੁਰਾ ਹਾਲ ਹੈ, ਕਣਕ ਮੰਡੀਆਂ 'ਚ ਰੁਲ ਰਹੀ ਹੈ, ਪੇਮੈਂਟ ਹੋ ਨਹੀਂ ਰਹੀ, ਮਜ਼ਦੂਰ ਵੀ ਲੇਬਰ ਪਿੱਛੇ ਰੁਲ ਰਿਹਾ, ਆੜ੍ਹਤੀਆ ਵੀ ਸਾਰੇ ਪਾਸੇ ਪਰੇਸ਼ਾਨ ਹੈ। ਉਸ ਸੰਬੰਧੀ ਅਸੀਂ ਆਏ ਹਾਂ। ਅੱਜ ਜਿਹੜਾ ਅਖਬਾਰ ਦੇ ਵਿੱਚ ਖਬਰ ਆਈ ਹੈ ਕਿ ਪੇਮੈਂਟ ਸਰਕਾਰ ਨੇ ਕੀਤੀ ਹੋਈ ਹੈ, ਹਰੀ ਝੰਡੀ ਮਿਲ ਗਈ ਹੈ, ਪ੍ਰਕਾਸ਼ ਸਿੰਘ ਬਾਦਲ ਨੇ ਕਿਹਾ। ਕੋਈ ਹਰੀ ਝੰਡੀ ਨਹੀਂ ਮਿਲੀ, ਲੋਕਾਂ ਦੇ ਅੱਖਾਂ ਵਿੱਚ ਘੱਟਾ ਪਾਇਆ। ਅਸੀਂ ਖੰਨਾ ਮੰਡੀ ਦਾ ਵੀ ਦੌਰਾ ਕਰਕੇ ਆਏ, ਖਮਾਣੋ ਦਾ ਵੀ ਦੌਰਾ, ਹੁਣ ਮੋਰਿੰਡੇ ਮੰਡੀ ਦੇ ਵਿੱਚ ਬੈਠੇ ਹਾਂ। ਕੋਈ ਆੜ੍ਹਤੀਆਂ ਨੂੰ ਪੇਮੈਂਟ ਨਹੀਂ ਹੋਈ, ਨਾ ਜ਼ਿਮੀਂਦਾਰਾਂ ਨੂੰ ਪੇਮੈਂਟ ਹੋਈ ਹੈ। ਇਹ ਜਿਹੜੇ ਇੱਥੇ ਮੰਡੀਆਂ ਦੇ ਵਿੱਚ ਇਹ ਵੀ ਡਰ ਹੈ ਕਿ ਇਹ ਜਿਹੜੀ ਕੀ ਪਤਾ ਹੈ ਕਦੋਂ ਕਣਕ ਚੋਰੀ ਹੋ ਜਾਵੇ, ਕਦੋਂ ਬੋਰੀਆਂ ਚੋਰੀ ਹੋ ਜਾਣ, ਕਿਉਂਕਿ ਬਾਰਿਸ਼ ਦੇ ਵੀ ਦਿਨ ਹੈ। ਤੇ ਦੂਸਰੇ ਪਾਸੇ ਇੱਕ ਨਵੀਂ ਗੱਲ ਹੈ, ਆਪਾਂ ਜ਼ਿਮੀਂਦਾਰ ਹੈ, ਜਿਵੇਂ ਆਪਾਂ ਲਿਮਟਾਂ ਭਰਨੀ ਹੈ, ਜੇ ਲਿਮਟ ਫਰਜ਼ ਕਰੋ 30 ਤਰੀਕ ਨੂੰ ਭਰਨੀ ਹੈ ਤੇ ਜੇ ਇੱਕ ਦਿਨ ਵੀ ਲੇਟ ਹੋਵੇ, ਓਵਰਡਿਊ ਪੈ ਜਾਂਦੀ ਹੈ। ਇਸੇ ਤਰੀਕੇ ਅਨਾਜ ਤਾਂ ਖਰੀਦਿਆ ਹੋਇਆ ਘੱਟੋ ਘੱਟ ਆਪਣੇ ਵਿਸਾਖੀ ਵਾਲੇ ਦਿਨ ਦਾ, ਉਦੋਂ ਵੀ ਪਹਿਲਾਂ ਦਾ ਖਰੀਦਿਆ, ਪੇਮੈਂਟ ਹੋਈ ਨਹੀਂ। ਘੱਟੋ ਘੱਟ ਜੇ 16,100 ਕੁਛ ਕਰੋੜ ਕਹਿੰਦੇ ਹੋਣੀ ਹੈ, ਜੇ ਫਰਜ਼ ਕਰੋ 1 ਰੁਪਈਆ 100 ਦੇ ਮਗਰ ਵਿਆਜ ਹੋਵੇ ਤੇ ਇਹ 16,000 ਕਰੋੜ ਦਾ ਮਤਲਬ ਹੈ 160 ਜਿਹੜਾ ਕਰੋੜ ਰੁਪਈਆ ਹੈ, ਇਹ ਇਹਨਾਂ ਨੂੰ ਸੈਂਟਰ ਨੂੰ ਵਿਆਜ ਦਾ ਬਚ ਗਿਆ। ਇਹ 160 ਕਰੋੜ ਵਿਆਜ ਦਾ ਵੀ ਇਹਨਾਂ ਨੂੰ ਦੇਣਾ ਚਾਹੀਦਾ ਹੈ। ਜਦੋਂ ਜ਼ਿਮੀਂਦਾਰ ਕੋਲੋਂ ਵਿਆਜ ਲਿਆ ਜਾਂਦਾ, ਆੜ੍ਹਤੀਏ ਜ਼ਿਮੀਂਦਾਰ ਕੋਲ, ਸਾਰਿਆਂ ਕੋਲ ਲੈਂਦੇ ਆ। ਇਹ ਜਿਹੜਾ ਇੰਨਾ ਪੇਮੈਂਟ ਹੈ, ਇਹਦਾ ਵਿਆਜ ਵੀ ਸੈਂਟਰ ਨੂੰ ਇਹਨਾਂ ਨੂੰ ਦੇਣਾ ਚਾਹੀਦਾ ਜ਼ਿਮੀਂਦਾਰਾਂ ਨੂੰ। ਸੋ ਇਸ ਕਰਕੇ ਵੀ ਬਹੁਤ ਬੁਰਾ ਹਾਲ ਹੈ ਤੇ ਅਸੀਂ ਸਰਕਾਰ ਨੂੰ ਇਹੀ ਕਹਿੰਦੇ ਕਿ ਤੁਰੰਤ ਪੇਮੈਂਟ ਕੀਤੀ ਜਾਵੇ।
ਕਿਸਾਨ ਯੂਨੀਅਨ ਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਇਕੱਠੇ ਹੋ ਕੇ ਦੋ ਜਨਰਲ ਸਕੱਤਰ ਭੇਜੇ ਨੇ ਪਾਰਟੀ ਨੇ, ਸਰਦਾਰ ਜਸਕਰਨ ਸਿੰਘ ਜੀ ਕਾਹਨ ਸਿੰਘ ਵਾਲਾ, ਜਿਹੜੇ ਕਿਸਾਨ ਵਿੰਗ ਦੇ ਸਾਡੀ ਪਾਰਟੀ ਦੇ ਪ੍ਰਧਾਨ ਵੀ ਨੇ, ਜਨਰਲ ਸੈਕਟਰੀ ਵੀ ਨੇ, ਮੈਂ ਖੁਦ professor Mahinderpal Singh general secretary party ਦਾ। ਅਸੀਂ ਇੱਥੇ ਆ ਕੇ ਗਰਾਊਂਡ ਰਿਐਲਿਟੀ ਦੇਖਣਾ ਚਾਹੁੰਦੇ ਸੀ। ਅਸੀਂ ਇਹ ਨਹੀਂ ਸੀ ਕਿ ਅਸੀਂ ਅਖਬਾਰੀ ਬਿਆਨ ਦਈਏ ਤੇ ਕਿਸੇ ਨੂੰ ਮਿਲੀਏ ਵੀ ਨਾ। ਹੁਣ ਅਸੀਂ ਤੁਹਾਡੇ ਸਾਹਮਣੇ ਤਿੰਨ ਚਾਰ ਜ਼ਿਮੀਂਦਾਰਾਂ ਨਾਲ ਗੱਲ ਕੀਤੀ ਹੈ, ਜਿਹੜੇ ਕੋਈ 10 ਦਿਨ ਦਾ, ਕੋਈ 12 ਦਿਨ ਦਾ ਆਪਣੀ ਜਿਣਸ ਇੱਥੇ ਵੇਚ ਕੇ ਤੇ ਜੇ ਫਾਰਮ ਲੈ ਕੇ ਉਧਰੋਂ ਤਾਂ ਵਿਹਲਾ ਹੋ ਗਿਆ, ਪਰ ਜਿਹੜੇ ਕੰਮ ਲਈ ਜਿਣਸ ਵੇਚੀ ਸੀ ਵੀ ਪੈਸੇ ਆਉਣਗੇ, ਉਹ ਹਜੇ ਤੱਕ ਉਹਨਾਂ ਨੂੰ ਕੋਈ ਦੱਸਿਆ ਨਹੀਂ ਗਿਆ। ਉਸੇ ਤਰ੍ਹਾਂ ਹੀ ਆੜ੍ਹਤੀ ਭਰਾ ਸਾਡੇ ਖੜ੍ਹੇ ਨੇ, ਉਹ ਕਹਿੰਦੇ ਵੀ ਸਾਡੇ ਖਾਤਿਆਂ ਦੇ ਵਿੱਚ ਕੋਈ ਹਜੇ ਹਿਲਜੁਲ ਨਹੀਂ ਹੋਈ, ਕੋਈ ਸਰਕਾਰ ਵੱਲੋਂ ਪੈਸਾ ਜਮ੍ਹਾਂ ਨਹੀਂ ਕਰਾਇਆ ਗਿਆ। ਤੀਜੇ ਪਾਸੇ ਮਜ਼ਦੂਰ ਆ ਜਿਹੜਾ, ਉਹ ਸਿੱਧਾ ਏਜੰਸੀਆਂ ਨਾਲ ਜੋੜਤਾ ਹੈ, ਜਿਹੜਾ ਆੜ੍ਹਤੀ ਨਾਲ ਤਾਂ ਉਹਦਾ ਰਿਸ਼ਤਾ ਤੋੜਤਾ, ਜਿਹੜਾ ਸ਼ਾਮ ਨੂੰ ਅਗਲਾ ਆਪਣੀ ਦਵਾ ਦਾਰੂ ਲਈ, ਰੋਟੀ ਪਾਣੀ ਲਈ ਕੋਈ ਖਰਚਾ ਲੈ ਕੇ ਜਾਂਦਾ ਸੀਗਾ, ਉਸ ਤੋਂ ਵੀ ਰੁਕ ਗਿਆ ਤੇ 30 ਪੈਸੇ ਕੱਟ ਕੇ ਦੇ ਰਹੇ ਨੇ। ਸੋ ਆੜ੍ਹਤੀ ਭਰਾਵਾਂ ਦਾ ਇਹ ਕਹਿਣਾ ਹੈ ਕਿ ਲੇਬਰ ਅੱਜ ਆ ਹੀ ਨਹੀਂ ਰਹੀ। ਉਹ ਕਿਉਂਕਿ ਲੇਬਰ ਉਦੋਂ ਆਊਗੀ ਜਦੋਂ ਰੋਟੀ ਖਾਣ ਆਏਗੀ ਉਹ। ਜੇ ਰੋਟੀ ਨਹੀਂ ਸ਼ਾਮ ਨੂੰ ਮਿਲਣੀ, ਪੈਸੇ ਹੀ ਨਹੀਂ ਮਿਲਣਾ, ਫਿਰ ਉਹ ਕਿਉਂਕਿ ਮਤਲਬ ਕਿ ਗਰਾਊਂਡ ਰਿਐਲਿਟੀ ਇਹ ਹੈ, ਸਰਕਾਰ ਜੋ ਮਰਜ਼ੀ ਕਹੀ ਜਾਵੇ, ਇਸ ਟਾਈਮ ਪੰਜਾਬ ਜਿਹੜਾ ਹੈ, ਪੰਜਾਬ ਸਰਕਾਰ ਵੱਲੋਂ ਹੀ ਨਰਕ ਵੱਲ ਧਕੇਲਿਆ ਜਾ ਰਿਹਾ ਹੈ ਔਰ ਆਪ ਸਰਕਾਰ ਕੂਕ ਕੂਕ ਕੇ ਕਹਿ ਰਹੀ ਹੈ ਕਿ ਤੁਸੀਂ ਖੁਦਕੁਸ਼ੀਆਂ ਕਰੋ, ਹੋਰ ਸਾਡੇ ਕੋਲ ਕੋਈ ਹੱਲ ਨਹੀਂ ਹੈਗਾ, ਅਸੀਂ ਤੁਹਾਨੂੰ 3 ਲੱਖ ਰੁਪਏ ਦੇ ਦਿਆ ਕਰਾਂਗੇ, ਬਸ।
ਮੋਰਿੰਡਾ ਤੋਂ ਹਰਜਿੰਦਰ ਛਿੱਬੜ ਦੀ ਰਿਪੋਰਟ, Pehredar ਟੀਵੀ।